ਪਿੰਡ ਢਡਿਆਲਾ ਵਾਸੀਆਂ ਨੇ ਸਰਬਸੰਮਤੀ ਦੇ ਨਾਲ ਨੌਜਵਾਨ ਆਗੂ ਅਤਿੰਦਰਪਾਲ ਸਿੰਘ ਨੂੰ ਚੁਣਿਆ ਪਿੰਡ ਦਾ ਸਰਪੰਚ। ਪੰਚਾਇਤੀ ਚੋਣਾਂ ਨੂੰ ਲੈ ਕੇ ਜਿੱਥੇ ਇੱਕ ਪਾਸੇ ਪਿੰਡਾਂ ਵਿੱਚ ਪਾਰਟੀਬਾਜ਼ੀ, ਜੋੜ ਤੋੜ ਨਾਲ ਵੱਡੇ ਖਰਚ ਕਰਕੇ ਸਰਪੰਚ ਪੰਚ ਬਣਨ ਦੀ ਦੌੜ ਲੱਗੀ ਹੋਈ ਹੈ, ਉੱਥੇ ਪਿੰਡ ਢਡਿਆਲਾ ਵਾਸੀਆਂ ਨੇ ਆਪਸੀ ਭਾਈਚਾਰੇ ਤੇ ਇਤਫਾਕ ਦੀ ਮਿਸਾਲ ਪੇਸ਼ ਕਰਦਿਆਂ ਪਿੰਡ ਦੀ ਪੰਚਾਇਤ ਲਈ ਸਰਪੰਚ ਅਤੇ ਪੰਚਾਂ ਦੀ ਚੋਣ ਸਰਬਸੰਮਤੀ ਦੇ ਨਾਲ ਕਰ ਲਈ, ਜਿਸ ਦੇ ਚਲਦੇ ਹੁਣ ਪਿੰਡ ਵਿੱਚ ਵੋਟਾਂ ਨਹੀਂ ਪੈਣਗੀਆਂ। ਇਹ ਪਹਿਲਕਦਮੀ ਪਿੰਡ ਦੇ ਇਤਿਹਾਸ ਵਿੱਚ ਪਹਿਲੀ ਵਾਰ ਹੋਈ ਹੈ, ਜਿਸ ਦੇ ਲਈ ਪਿੰਡ ਵਾਸੀਆਂ ਨੇ ਗੁਰਦੁਆਰਾ ਸੰਤ ਬਾਬਾ ਭਾਗ ਸਿੰਘ ਬਾਬਾ ਰੋਟੀ ਰਾਮ ਜੀ ਵਿਖੇ ਇਕੱਠ ਕੀਤਾ, ਜਿਸ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈ ਕੇ ਪਿੰਡ ਵਾਸੀਆਂ ਨੇ ਸਰਬਸੰਮਤੀ ਦੇ ਨਾਲ ਨੌਜਵਾਨ ਆਗੂ ਅਤਿੰਦਰਪਾਲ ਸਿੰਘ ਨੂੰ ਸਰਪੰਚ ਚੁਣਿਆ ਅਤੇ ਵੱਖ-ਵੱਖ ਸੱਤ ਵਾਰਡਾਂ ਲਈ ਚਰਨਦਾਸ, ਜਸਵੰਤ, ਤੋਸ਼ੀ ਦੇਵੀ, ਮਨਪ੍ਰੀਤ ਕੌਰ, ਕਰਮਜੀਤ ਕੌਰ, ਮੋਹਨ ਸਿੰਘ, ਹਰਜੀਤ ਨੂੰ ਪੰਚ ਚੁਣ ਲਿਆ। ਇਸ ਮੌਕੇ ਸਮੂਹ ਸੰਗਤ ਨੇ ਮਿਲ ਕੇ ਪਿੰਡ ਦੀ ਚੜ੍ਹਦੀ ਕਲਾ ਤੇ ਸਰਬੱਤ ਦੇ ਭਲੇ ਲਈ ਅਰਦਾਸ ਕੀਤੀ।
ਸਤਿਗੁਰਾਂ ਨੇ ਵਡਿਆਈ ਬਖਸ਼ਿਸ਼ ਕੀਤੀ ਹੈ, ਸਰਪੰਚੀ ਬਖਸ਼ਿਸ਼ ਕੀਤੀ ਹੈ ਤੇ ਸਰਬਸੰਮਤੀ ਦੇ ਨਾਲ ਜੋ ਪੰਚਾਇਤ ਮੈਂਬਰ ਚੁਣੇ ਗਏ ਹਨ, ਪੰਚ ਬਣੇ ਹਨ, ਸ਼੍ਰੀ ਚਰਨਦਾਸ ਜੀ, ਸ਼੍ਰੀ ਜਸਵੰਤ ਸਿੰਘ ਜੀ, ਸ਼੍ਰੀਮਤੀ ਤੋਸ਼ੀ ਦੇਵੀ ਜੀ, ਸ਼੍ਰੀਮਤੀ ਮਨਪ੍ਰੀਤ ਕੌਰ ਜੀ, ਸ਼੍ਰੀਮਤੀ ਕਰਮਜੀਤ ਕੌਰ ਜੀ, ਸਰਦਾਰ ਮੋਹਨ ਸਿੰਘ ਜੀ, ਸਰਦਾਰ ਹਰਜੀਤ ਸਿੰਘ ਜੀ। ਸੋ ਸਾਰੇ ਹੀ ਵਧਾਈ ਦੇ ਪਾਤਰ ਹਨ। ਸਾਰਿਆਂ ਨੂੰ ਹੀ ਬਹੁਤ ਬਹੁਤ ਵਧਾਈਆਂ। ਨਿਹਾਲ। ਉਸ ਤੋਂ ਬਾਅਦ ਸੋ ਨਿਹਾਲ, ਬੋਲੇ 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 ਸੋ ਨਿਹਾਲ। ਸੋ ਹੁਣ ਆਪ ਦੇ ਵਿੱਚੋਂ ਸਮਾਂ ਕੱਢ ਕੇ ਹਾਜ਼ਰ ਹੋਏ ਹੋ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਢਡਿਆਲਾ ਦੇ ਵਿਖੇ ਸਾਰੇ ਪਿੰਡ ਨਿਵਾਸੀਆਂ ਨੇ ਆਪਣਾ ਇਕੱਠ ਕਰਕੇ ਪਿੰਡ ਦੀ ਪੰਚਾਇਤ ਦਾ ਗਠਨ ਕੀਤਾ ਹੈਗਾ।
ਪਿੰਡ ਦੇ ਵਿੱਚ ਅਤਿੰਦਰਪਾਲ ਸਿੰਘ ਜੀ ਨੂੰ ਪਿੰਡ ਦਾ ਸਰਪੰਚ ਨਿਯੁਕਤ ਕੀਤਾ ਤੇ ਬਾਕੀ ਸਾਰੇ ਆਪਣੇ ਬਾਕੀ ਮੈਂਬਰ ਜਿਹੜੇ ਆ ਸਰਬਸੰਮਤੀ ਦੇ ਨਾਲ ਇਸ ਪਿੰਡ ਦੇ ਵਿੱਚ ਚੁਣੇ ਗਏ ਆ। ਤੇ ਸਾਰੇ ਪਿੰਡ ਦੇ ਭੈਣਾਂ ਨੇ, ਭਰਾਵਾਂ ਨੇ, ਸਭ ਜਨ ਨੇ ਆਪਣਾ ਮਤਲਬ ਜਿਹੜਾ ਸਹਿਯੋਗ ਦਿੱਤਾ ਆ ਇਸ ਪੰਚਾਇਤ ਨਵੀਂ ਬਣ ਤੇ। ਮੈਂ ਪਰਮਾਤਮਾ ਅੱਗੇ, ਪਰਮੇਸ਼ਵਰ ਅੱਗੇ ਹੀ ਬੇਨਤੀ ਕਰਦਾ ਕਿ ਪਿ- ਪਰਮੇਸ਼ਵਰ ਇਹਨਾਂ ਨੂੰ ਸਮਰੱਥ ਦਿਓ, ਇਹਨਾਂ ਨੂੰ ਬਲ ਦਿਓ, ਸ਼ਕਤੀ ਦਿਓ, ਤਾਂ ਕਿ ਪਿੰਡ ਦੀ ਇਹ ਡਿਵੈਲਪਮੈਂਟ ਦਾ ਵਧੀਆ ਕੰਮ ਕਰ ਸਕਣ। ਇਹਨਾਂ ਸ਼ਬਦਾਂ ਦੇ ਨਾਲ ਹੀ ਮੈਂ ਖਿਮਾ ਦਾ ਜਾਚਕ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਢਡਿਆਲਾ ਵਿਖੇ ਧੰਨ ਧੰਨ ਸੰਤ ਬਾਬਾ ਭਾਗ ਸਿੰਘ ਜੀ, ਬਾਬਾ ਰੋਟੀ ਰਾਮ ਜੀ ਗ੍ਰਹਿ ਵਿਖੇ ਪਿੰਡ ਦੇ ਸਮੂਹ ਇਕੱਠ ਵਿੱਚ ਪਿੰਡ ਦੀ ਨਵੀਂ ਪੰਚਾਇਤ ਚੁਣੀ ਗਈ ਹੈ, ਜਿਸ ਕੇ ਵਿੱਚ ਕੇ ਅਤਿੰਦਰਪਾਲ ਸਿੰਘ ਨੂੰ ਸਰਪੰਚ ਅਤੇ ਹੋਰ ਮੈਂਬਰ ਚੁਣੇ ਗਏ ਹਨ ਅਤੇ ਪਿੰਡ ਨੇ ਬਹੁਤ ਸਹਿਯੋਗ ਦਿੱਤਾ। ਸਾਰਿਆਂ ਦਾ ਧੰਨਵਾਦ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਢਡਿਆਲਾ ਵਿਖੇ ਅੱਜ ਆਮ ਇਜਲਾਸ ਸਾਰੇ ਪਿੰਡ ਦਾ, ਨਗਰ ਦਾ ਬੁਲਾਇਆ ਗਿਆ, ਜਿਸ ਵਿੱਚ ਸਰਬਸੰਮਤੀ ਨਾਲ ਅਹ, ਸਰਦਾਰ ਅਤਿੰਦਰਪਾਲ ਸਿੰਘ ਨੂੰ ਸਰਪੰਚ ਅਤੇ ਸੱਤ ਵਾਰਡਾਂ ਦੇ ਸੱਤ ਮੈਂਬਰ ਜਿਹੜੇ ਆ ਉਹ ਅਹ, ਸਰਬਸੰਮਤੀ ਚੁਣੇ ਗਏ ਹਨ ਤੇ ਮਾਲਕ ਇਹਨਾਂ ਦੀ ਮਿਹਰ ਕਰੇ, ਪਿੰਡ ਦਾ ਸਰਬਪੱਖੀ ਵਿਕਾਸ ਕਰਨ ਤੇ ਤਰੱਕੀਆਂ ਬਖਸ਼ੇ।
ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸੰਤ ਬਾਬਾ ਭਾਗ ਸਿੰਘ, ਬਾਬਾ ਰੋਟੀ ਰਾਮ ਜੀ ਦੇ ਤਪ ਸਥਾਨ ਤੇ ਅੱਜ ਪਿੰਡ ਢਡਿਆਲਾ ਦੀ ਸਰਬਸੰਮਤੀ ਨਾਲ ਪੰਚਾਇਤ ਚੁਣੀ ਗਈ ਹੈ ਜੀ, ਜਿਸ ਵਿੱਚ ਸਰਦਾਰ ਰਤਿੰਦਰਪਾਲ ਸਿੰਘ ਸਰਬਸੰਮਤੀ ਨਾਲ ਸਰਪੰਚ ਤੇ ਸੱਤਾਂ ਵਾਰਡਾਂ ਦੇ ਮੈਂਬਰ ਸਰਬਸੰਮਤੀ ਨਾਲ ਚੁਣੇ ਗਏ ਜੀ। ਪਰਮਾਤਮਾ ਇਹਨਾਂ ਦੇ ਸਿਰ ਤੇ ਮਿਹਰ ਭਰੇ ਹੱਥ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਭਾਗ ਸਿੰਘ ਜੀ, ਧੰਨ ਧੰਨ ਬਾਬਾ ਰੋਟੀ ਰਾਮ ਜੀ, ਪਿੰਡ ਢਡਿਆਲਾ ਵਿਖੇ ਅੱਜ ਸਾਰੇ ਹੀ ਨਗਰ ਵੱਲੋਂ ਜੋ ਸਰਬਸੰਮਤੀ ਦੇ ਨਾਲ ਨਵੀਂ ਪੰਚਾਇਤ ਚੁਣੀ ਗਈ ਆ, ਜਿਹਦੇ ਵਿੱਚ ਸਰਪੰਚ ਅਤਿੰਦਰਪਾਲ ਸਿੰਘ ਜੀ ਕੇ ਨਾਲ ਚੁਣੇ ਗਏ ਆ, ਬਾਕੀ ਸੱਤ ਮੈਂਬਰ ਸਾਹਿਬਾਨ ਉਹਨਾਂ ਦੇ ਨਾਲ ਉਹਨਾਂ ਦੇ ਸਾਥੀ ਹਨ। ਸਾਰੀ ਪੰਚਾਇਤ ਦਾ ਧੰਨਵਾਦ, ਪਿੰਡ ਦਾ ਧੰਨਵਾਦ ਜੀ। ਸਾਰਿਆਂ ਨੂੰ ਵੱਧ ਤੋਂ ਵੱਧ ਲੱਖ ਲੱਖ ਵਧਾਈਆਂ ਹੋਣ ਜੀ ਕਿ ਇਹਨਾਂ ਨਵੀਂ ਪੰਚਾਇਤ ਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾ ਧੰਨਵਾਦ ਕਰਦਾ ਹਾਂ ਤੇ ਪਹਿਲਾਂ ਸਭ ਤੋਂ ਪਹਿਲਾਂ ਪਰਮੇਸ਼ਵਰ ਦਾ ਧੰਨਵਾਦ ਕਰਦਾ ਕਿ ਅੱਜ ਪਹਿਲੀ ਵਾਰ ਸਾਡੇ ਪਿੰਡ ਦੇ ਵਿੱਚ ਸਰਬਸੰਮਤੀ ਹੋਈ ਆ। ਮੈਂ ਦਿਲ ਤੋਂ ਪਰਮੇਸ਼ਵਰ ਦਾ ਧੰਨਵਾਦ ਕਰਦਾ। ਮੇਰੇ ਪਿਤਾ ਪਰਮੇਸ਼ਵਰ, ਜਿਸ ਤਰ੍ਹਾਂ ਅੱਜ ਸਰਬਸੰਮਤੀ ਹੋਈ ਆ, ਇਸੇ ਤਰ੍ਹਾਂ ਮੇਰੇ ਪਿੰਡ ਨੂੰ ਅੱਗੇ ਤੋਂ ਵੀ ਬਣਾ ਕੇ ਰੱਖਣਾ। ਔਰ ਮੇ- ਜੋ ਵੀ ਅੱਜ ਮੇਰੇ ਪਿੰਡ ਦੇ ਸਰਪੰਚ ਸਤਿੰਦਰਪਾਲ ਜੀ ਚੁਣੇ ਚੁਣੇ ਗਏ ਆ, ਮੈਂ ਉਹਨਾਂ ਦਾ ਵੀ ਦਿਲ ਤੋਂ ਧੰਨਵਾਦ ਕਰਦਾ ਹਾਂ ਤੇ ਚਾਹੁੰਦਾ ਹਾਂ ਕਿ ਜਿਸ ਤਰ੍ਹਾਂ ਨਵੀਂ ਜਨਰੇਸ਼ਨ ਨੂੰ ਅੱਜ ਚੁਣਿਆ ਗਿਆ ਹੈ, ਇਸੇ ਤਰ੍ਹਾਂ ਇਹ ਪਿੰਡ ਦਾ ਵਧੀਆ ਭਵਿੱਖ ਨੂੰ ਬਵਾਉਣ ਬਣਾਉਣ। ਇਸੇ ਤਰ੍ਹਾਂ ਇਹ ਆਉਣ ਵਾਲੇ ਸਮੇਂ ਦੇ ਵਿੱਚ ਪਰਮੇਸ਼ਵਰ ਇਹਨਾਂ ਨੂੰ ਤਰੱਕੀ ਬਖਸ਼ੇ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਤੰਦਰਪਾਲ ਸਿੰਘ, ਜੋ ਪਿੰਡ ਸ- ਢਡਿਆਲਾ ਜੀ ਨੇ ਸਾਰਿਆਂ ਨੇ ਸਰਬਸੰਮਤੀ ਨਾਲ ਸਰਪੰਚ ਚੁਣਿਆ। ਮੈਂ ਸਾਰੇ ਪਿੰਡ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ, ਜੋ ਸਾਰੇ ਪਿੰਡ ਨੇ ਇੰਨਾ ਇੱਜ਼ਤ ਮਾਣ ਦੇ ਕੇ ਸਾਰੇ ਪਿੰਡ ਦੇ ਵਿੱਚੋਂ ਸਰਪੰਚ ਚੁਣਿਆ। ਸੱਤੇ ਮੈਂਬਰ ਜੋ ਸਰਬਸੰਮਤੀ ਦੇ ਨਾਲ ਚੁਣੇ ਗਏ ਆ, ਸਾਰੇ ਪਿੰਡ ਦਾ, ਨਿੱਕੇ ਬੱਚਿਆਂ ਦਾ, ਵੱਡੀਆਂ ਮਾਵਾਂ ਭੈਣਾਂ ਦਾ, ਸਾਰਿਆਂ ਦਾ ਤਹਿ ਦਿਲ ਤੋਂ ਮੈਂ ਧੰਨਵਾਦ ਕਰਦਾ ਹਾਂ। ਵਿਸ਼ਵਾਸ ਦਿਵਾਉਂਦਾ ਹਾਂ ਜੀ ਵੀ ਜੋ ਜਿਸ ਸੋਚ ਨਾਲ ਇਹਨਾਂ ਨੇ ਸਰਬਸੰਮਤੀ ਨਾਲ ਸਰਪੰਚ ਚੁਣਿਆ ਆ, ਉਹ ਇਹਨਾਂ ਦੀ ਆਸ ਤੇ ਮੈਂ ਖਰਾ ਉਤਰੂੰਗਾ ਤੇ ਕਿਸੇ ਦਾ ਵੀ ਦਿਲ ਨਹੀਂ ਦੁਖਾਏਗਾ। ਸਾਰੇ ਪਿੰਡ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ।